ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਜਿਹੜੀ ਅੱਜ ਮੀਟਿੰਗ ਹੋਈ ਦਾ ਪ੍ਰੈਸ ਕਾਨਫਰੰਸ ਹੋਈ ਹੈ, ਇੰਡਸਟਰੀ ਅੱਜ ਇਕੱਠੀ ਇੱਕ ਮੰਚ ਤੇ ਨਜ਼ਰ ਆਈ ਹੈ ਇੱਕ ਪਾਸੇ, ਦੂਜੇ ਪਾਸੇ ਐਮਐਲਏ ਕਹਿ ਰਹੇ ਹੈ ਕਿ ਜਿਹੜੇ ਸੀਟੀਪੀ ਪਲਾਂਟਾਂ 'ਚ ਖਾਮੀਆਂ ਨੇ, ਕਿਦਾਂ?
ਚੈਂਬਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿਉਂਕਿ ਜਦੋਂ ਇੰਡਸਟਰੀ ਦੇ ਉੱਤੇ ਹੈਮਰਿੰਗ ਹੋਈ ਹੈ ਔਰ ਹੈਮਰਿੰਗ ਵੀ ਕੀਤੀ ਆ ਚੁਣੇ ਹੋਏ ਨੁਮਾਇੰਦੇ ਨੇ, ਵਿਧਾਇਕ ਗੁਰਪ੍ਰੀਤ ਗੋਗੀ ਨੇ। ਗੋਗੀ ਦਾ ਆਪਣਾ ਕੋਈ ਪਾਸਟ ਪਿਛੋਕੜ ਇੰਡਸਟਰੀ ਨਾਲ ਸੰਬੰਧਿਤ ਨਹੀਂ। ਇਹਨਾਂ ਲੋਕਾਂ ਦਾ ਦਾਅ ਲੱਗ ਗਿਆ ਤੇ ਇੱਕ ਬਦਲਾਵ ਦਾ ਨਾਅਰਾ ਦੇ ਕੇ ਲੋਕ ਸੱਤਾ ਦਾ ਸੁੱਖ ਮਾਣਗੇ। ਹੁਣ ਉਹਦੀ ਡੈਸਪੀਰੇਸ਼ਨ ਹੈ, ਮੰਤਰੀ ਉਹਨੂੰ ਬਣਾਇਆ ਨਹੀਂ ਜਾ ਰਿਹਾ ਤੇ ਉਹ ਲਾਈਮਲਾਈਟ 'ਚ ਰਹਿਣ ਦੇ ਲਈ ਇਸ ਤਰੀਕੇ ਦੀ ਹੋਸ਼ੀ ਡਰਾਮੇਬਾਜ਼ੀ ਤੇ ਉਤਰਿਆ। ਤੇ ਮੈਂ ਇਸ ਗੱਲੋਂ ਵਧਾਈ ਦਿੰਦਾ ਸਮੁੱਚੀ ਇੰਡਸਟਰੀ ਨੂੰ, ਸਾਰੇ ਐਸੋਸੀਏਸ਼ਨ ਨੂੰ। ਸਮੁੱਚਾ ਲੁਧਿਆਣਾ, ਜਲੰਧਰ, ਪਟਿਆਲਾ ਅੱਜ ਇਕਜੁੱਟ ਹੋਇਆ। ਜਿਹੜੀ ਗੱਲ ਹੈ ਪੋਲਿਊਸ਼ਨ ਦੀ, ਜਿਹੜੀ ਗੱਲ ਆ ਸਾਡਾ ਹਵਾ ਪਾਣੀ ਸਾਫ਼ ਸੁਥਰਾ ਰੱਖਣ ਦੀ, ਇਹ ਸਾਡੀ ਕਲੈਕਟਿਵ ਜ਼ਿੰਮੇਵਾਰੀ ਆ ਸਾਰਿਆਂ ਦੀ। ਅਸੀਂ ਵੀ ਜ਼ਿੰਮੇਵਾਰ ਹਾਂ, ਅਫਸਰ ਵੀ ਜ਼ਿੰਮੇਵਾਰ ਆ, ਸਰਕਾਰਾਂ ਵੀ ਜ਼ਿੰਮੇਵਾਰ ਨੇ। ਪਰ ਮੇਰਾ ਵੱਡਾ ਸਵਾਲ ਇਹ ਹੈ, ਮੈਂ ਨਗਰ ਨਿਗਮ ਦੀ ਨੁਮਾਇੰਦਗੀ ਵੀ ਕੀਤੀ ਹੈ, ਹਰੇਕ ਸਾਲ ਕਰੋੜਾਂ ਰੁਪਏ ਦੇ ਫੰਡ ਕੇਵਲ ਬੁੱਢਾ ਨਾਲਾ ਸਾਫ਼ ਕਰਨ ਦੀ ਆੜ 'ਚ ਦਿੱਤੇ ਜਾਂਦੇ ਆ। ਹਰੇਕ ਮੈਂਬਰ ਪਾਰਲੀਮੈਂਟ ਕਹਿੰਦਾ ਰਿਹਾ ਪਿਛਲੇ 20 ਸਾਲਾਂ 'ਚ ਕਿ ਮੈਂ 200 ਕਰੋੜ, 300 ਕਰੋੜ, 500 ਕਰੋੜ, ਛੋਟੀ ਫਿਗਰ ਹੀ ਹੈ ਨਹੀਂ ਕੋਈ। ਤੇ ਬੁੱਢਾ ਨਾਲਾ ਗੰਦਾ ਵੀ ਹੋ ਰਿਹਾ, ਤੰਗ ਵੀ ਹੋ ਰਿਹਾ। ਬੁੱਢੇ ਨਾਲੇ ਦੇ ਨੇੜੇ ਤੇੜੇ ਰਹਿਣ ਵਾਲੇ ਐਮਐਲਏ ਸਾਹਿਬਾਨ ਨੇ ਉਹਨੂੰ ਕੰਪੈਕਟ ਹੀ ਕਰਨਾ ਸ਼ੁਰੂ ਕਰਤਾ। ਤੇ ਹੁਣ ਜਦੋਂ ਐਤਕੀ ਫਲੱਡ ਆਇਆ, ਪਾਣੀ ਬਾਹਰ ਆ ਗਿਆ, ਕਹਿੰਦੇ ਪਾਣੀ ਸੜਕਾਂ ਤੇ ਆਇਆ। ਬੁੱਢਾ ਨਾਲਾ ਆਪਣੀ ਨੈਚੁਰਲ ਉਹਦੇ ਵਿੱਚ ਜਗ੍ਹਾ ਦੇ ਵਿੱਚ ਆਇਆ, ਉਹ ਤਾਂ ਆਊਗਾ ਹੀ। ਮੇਰੀ ਇਹ ਆਵਾਜ਼ ਹੈ ਕਿ ਸਰਕਾਰਾਂ ਫੇਲ ਨੇ ਇਸ ਕੰਮ ਦੇ ਵਿੱਚ। ਅਸੀਂ ਇੰਡਸਟਰੀਲਿਸਟ ਦੁਨੀਆ ਦੇ ਵਿੱਚ ਪ੍ਰੋਡਕਟ ਬਣਾ ਕੇ ਭੇਜ ਰਹੇ ਹਾਂ ਸਾਡੇ ਲੁਧਿਆਣੇ ਦੇ ਇੰਡਸਟਰੀ ਸ਼ਹਿਰ ਦੇ ਵਿੱਚੋਂ, ਤੇ ਸਾਡੇ ਪ੍ਰੋਡਕਟ ਕਾਮਯਾਬ ਨੇ। ਹਰੇਕ ਵੱਡੀ ਕਾਰ ਕੰਪਨੀ 'ਚ, ਹਰੇਕ ਵੱਡੇ ਹਵਾਈ ਜਹਾਜ਼ ਕੰਪਨੀ 'ਚ, ਟ੍ਰੇਨ ਦੇ ਵਿੱਚ ਹਰ ਚੀਜ਼ ਸਾਡੇ ਪ੍ਰੋਡਕਟ ਲੱਗ ਰਹੇ ਆ। ਤੇ ਇਹਨਾਂ ਕੋਲੋਂ ਨਹੀਂ ਬਣਦਾ, ਅਸੀਂ ਟੈਕਨੋਲੋਜੀ ਦੇ ਮਾਸਟਰ ਹਾਂ, ਫਿਰ ਉਹ ਫੰਡ ਦਾ ਵਾਈਟ ਪੇਪਰ ਜਾਰੀ ਕਰਨ, 20 ਸਾਲਾਂ 'ਚ ਕਿਹਨੇ ਕਿੰਨੇ ਕਿੰਨੇ ਕਰੋੜਾਂ ਰੁਪਈਏ ਡਕਾਰੇ ਆ, ਉਹਦੀ ਵਿਜੀਲੈਂਸ ਜਾਂਚ ਹੋਵੇ ਤੇ ਉਹ ਫੰਡ ਸਾਨੂੰ ਐਲੋਕੇਟ ਕਰਕੇ ਸਾਡੀਆਂ ਐਸੋਸੀਏਸ਼ਨ ਦਾ ਇੱਕ ਪੈਨਲ ਬਣਾ ਕੇ, ਸਾਡੀ ਇੱਕ ਐਸਪੀਵੀ ਬਣਾ ਕੇ ਸਾਡੇ ਹਵਾਲੇ ਬੁੱਢਾ ਨਾਲਾ ਕੀਤਾ ਜਾਵੇ। ਮੈਂ ਦਾਅਵਾ ਕਰਦਾ ਕਿ ਅਸੀਂ 2 ਸਾਲ ਦੇ ਵਿੱਚ ਵਿੱਚ ਬੁੱਢੇ ਨਾਲੇ ਨੂੰ ਬਿਲਕੁਲ ਪੀਣ ਯੋਗ ਪਾਣੀ ਵਾਲਾ ਬਣਾ ਕੇ ਦੇ ਸਕਦੇ ਹਾਂ।
ਕਹਿੰਦੇ ਸੀਟੀਵੀ ਜਿਹੜੇ ਕੰਮ ਨਹੀਂ ਕਰ ਰਹੇ ਸੀ ਜਾਂ ਐਸਟੀਪੀ ਜਿਹੜੇ ਕੰਮ ਨਹੀਂ ਕਰ ਰਹੇ, ਜਿਹਦੇ ਕਰਕੇ ਜਿਹੜਾ ਬੁੱਢੇ ਨਾਲੇ ਦੇ ਵਿੱਚ ਜਿਹੜਾ ਪਾਣੀ ਜਿਹੜਾ ਗੰਦਾ ਹੁੰਦਾ।
ਸਾਡੇ ਤਿੰਨੋਂ ਪਲਾਂਟਾਂ ਦੇ ਉੱਤੇ ਲੋਡ ਹੀ ਇੰਨਾ ਜ਼ਿਆਦਾ ਹੈ, ਉਹਨਾਂ ਦੀ ਕਪੈਸਿਟੀ ਹੈ ਉਹ ਮੇਰਾ ਖਿਆਲ ਆ ਮੈਕਸਿਮਮ 600 MLD ਤੱਕ ਟੋਟਲ ਮਿਲਾ ਕੇ ਹੋਣੀ ਆ। ਜਿਹੜੇ ਡਿਸਫੰਕਟ ਵੀ ਰਹਿੰਦੇ ਆ, ਉਹ ਤਾਂ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਨਿਰਧਾਰਤ ਕਰਨੀ ਚਾਹੀਦੀ ਸੀ ਨਾ ਐਮਐਲਏ ਸਾਹਿਬ ਨੂੰ। ਪਹਿਲਾਂ ਜਾ ਕੇ ਉੱਥੇ ਜਾਂਦੇ, ਉਹ ਤਾਂ ਆ ਕੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਬੰਦ ਕਰਨ ਲੱਗ ਗਏ। ਜੇ ਉਹ ਪਲਾਂਟ ਬੰਦ ਨੇ ਤਾਂ ਕਿਹਦਾ ਕਸੂਰ ਹੈ? ਨਗਰ ਨਿਗਮ ਦਾ ਤੇ ਸਰਕਾਰਾਂ ਦਾ, ਜਿਹੜੇ ਸਾਡੇ ਕੋਲੋਂ ਟੈਕਸ ਲੈਂਦੇ ਆ। ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਜਿੰਨੇ ਸਾਡੇ ਅੱਜ ਸਿਵਲ ਸੁਸਾਇਟੀ ਦੇ ਸਾਡੇ ਨੁਮਾਇੰਦੇ ਨੇ, ਲੱਖਾ ਸਿਧਾਣਾ ਜਾਂ ਉਹਦੀ ਟੀਮ ਦੇ ਹੋਰ ਮੈਂਬਰ, ਉਹ ਬਿਆਨ ਦੇ ਦਿੰਦੇ ਆ, ਬੜਾ ਸੋਹਣਾ ਲੋਕ ਲੁਭਾਵਨ ਬਿਆਨ ਹੁੰਦਾ, ਜਿਹੋ ਜਿਹੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਦਿੰਦੇ ਆ, ਅਸੀਂ ਜੀ ਬੁੱਢਾ ਨਾਲਾ ਬੰਦ ਕਰ ਦਿਆਂਗੇ। ਯਾਰ ਇੱਕ ਸ਼ਰਤ ਲਾਓ, ਸਭ ਤੋਂ ਪਹਿਲਾਂ ਆਪਣੇ ਘਰ ਦਾ ਸੀਵਰ ਦਾ ਪਾਣੀ ਬੰਦ ਕਰਕੇ ਆਓ, ਤੁਹਾਡੇ ਘਰ ਚੋਂ ਬਾਹਰ ਨਾ ਨਿਕਲੇ।
ਤੁਹਾਡੇ ਪਿੰਡ ਦੇ ਛੱਪੜ 'ਚ ਵੀ ਨਾ ਜਾਵੇ, ਫਿਰ ਤੁਸੀਂ ਬੁੱਢਾ ਨਾਲਾ ਬੰਦ ਕਰਨ ਦੀ ਗੱਲ ਕਰਿਓ। ਕਿਉਂ ਗਲਤ ਨਾਅਰੇਬਾਜ਼ੀ ਕਰਦੇ ਹੋ? ਅਸੀਂ ਨਾਲ ਖੜ੍ਹੇ ਆ ਨਾ, ਜਿੰਨੇ ਸਿਵਲ ਸੁਸਾਇਟੀ ਦੇ ਸਾਡੇ ਜਿਹੜੇ ਸਾਡੇ ਵਾਤਾਵਰਨ ਬਚਾਉਣ ਵਾਲੇ ਲੋਕ ਆ, ਉਹਦੇ ਨਾਲ ਖੜ੍ਹੇ ਆ। ਪਰ ਯਾਰ, ਗੱਲ ਤਾਂ ਹੱਕ ਦੀ ਕਰੋ ਨਾ। ਤੁਹਾਡਾ ਇੱਕੋ ਹੀ ਬਿਆਨ ਹੈ ਕਿ ਅਸੀਂ ਇੰਡਸਟਰੀ ਬੰਦ ਕਰ ਦਿਆਂਗੇ।
ਪਰ ਕਿਤੇ ਨਾ ਕਿਤੇ ਬਾਕੀ ਪਾਰਟੀਆਂ ਦੇ ਵੀ ਜਿਹੜੇ ਨੁਮਾਇੰਦੇ ਉੱਥੇ ਇਕੱਠੇ ਹੋਏ ਸੀ, ਉਹਨਾਂ ਵੱਲੋਂ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀ।
ਮੈਂ ਬੜਾ ਸਪਸ਼ਟ ਕਹਿਣਾ ਚਾਹੁੰਦਾ, ਅੱਜ ਦੇ ਸਮੇਂ ਸਾਡੇ ਖਾਸ ਕਰਕੇ ਪੋਲੀਟੀਕਲ ਲੋਕਾਂ ਦਾ ਅਖਲਾਕ ਨਹੀਂ ਰਿਹਾ। ਉਹ ਜਿੱਥੇ ਕਿਤੇ ਭੀੜ ਜਿਹੀ ਦੇਖਦੇ ਆ, ਉਹ 'ਚੋਂ ਵੋਟ ਲੱਭਣ ਜਾਂਦੇ ਆ ਤੇ ਵੋਟ ਲੱਭਣ ਦੇ ਲਈ ਉਹ ਨਾ ਆਪਣੇ ਸਿਧਾਂਤ ਤੇ ਖੜ੍ਹੇ ਆ, ਨਾ ਕਿਸੇ ਗੱਲ ਤੇ ਖੜ੍ਹੇ ਆ। ਜੋ ਉਹਦੇ ਮਨ 'ਚ ਆਇਆ, ਉੱਥੇ ਦੇਖ ਸਕਦੇ ਆ।
ਸੋਖੀ ਸਾਹਿਬ, ਲੱਗਦਾ ਨਹੀਂ ਵੀ ਦੋਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ ਇੰਡਸਟਰੀ? ਇੱਕ ਪਾਸੇ ਡਾਈਂਗ ਵਾਲੇ ਨੇ, ਇੱਕ ਪਾਸੇ ਇਲੈਕਟ੍ਰੋਪਲੇਟਡ ਨੇ, ਦੋਵੇਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ। ਉਹ ਕਹਿੰਦੇ ਵੀ ਉਹ ਜ਼ਿੰਮੇਵਾਰ ਨੇ, ਕਹਿੰਦੇ ਉਹ ਜ਼ਿੰਮੇਵਾਰ ਹੈ। ਸੋ ਇਹ ਆਪਸ 'ਚ ਕਿਸ ਤਰ੍ਹਾਂ ਦਾ?
ਨਾ ਨਾ ਨਾ, ਕੋਈ ਇੰਡਸਟਰੀ ਦੋਫਾੜ ਨਹੀਂ ਆ, ਚਾਹੇ ਡਾਈਂਗ ਆ, ਇਲੈਕਟ੍ਰੋਪਲੇਟਿੰਗ ਆ, ਸਾਡੀ ਫਰਨਸ ਇੰਡਸਟਰੀ ਆ ਜਾਂ ਕੋਈ ਹੋਰ ਇੰਡਸਟਰੀ ਆ।
ਪਰ ਡਾਈਂਗ ਵਾਲੇ ਕਹਿੰਦੇ ਆ ਵੀ
ਨਹੀਂ, ਉਹ ਡਾਈਂਗ ਵਾਲੇ ਕੁਛ ਜਿਹੜੇ ਐਮਐਲਏ ਸਾਹਿਬ ਨਾਲ ਗਏ ਆ, ਉਹ ਕਹਿੰਦੇ ਆ, ਮੈਂ ਤੁਹਾਡੇ ਰਾਹੀਂ ਡਾਈਂਗ ਇੰਡਸਟਰੀ ਦੀ ਇੱਕ ਜਿਹੜੀ ਉਹਨਾਂ ਦੀ ਦੁੱਖ ਹੈ, ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਆ। ਪਿੱਛੇ ਜਦੋਂ ਇਹਨਾਂ ਸਿਵਲ ਸੁਸਾਇਟੀ ਵਾਲਿਆਂ ਨੇ ਕਿਹਾ ਕਿ ਅਸੀਂ ਬੁੱਢਾ ਨਾਲਾ ਬੰਦ ਕਰ ਦਿਆਂਗੇ, ਤੇ ਪੋਲਿਊਸ਼ਨ ਬੋਰਡ ਵਾਲਿਆਂ ਨੇ ਆਨਨ ਫਾਨਨ ਜਾ ਕੇ ਉਹਨਾਂ ਦੇ ਕਨੈਕਸ਼ਨ ਕੱਟਣੇ ਸ਼ੁਰੂ ਕਰਤੇ, ਤੇ ਮੈਂ ਹਾਲਾਤ ਦੇਖਿਆ, ਉਹ ਵਿਚਾਰਿਆਂ ਕੋਲੋਂ ਬਿਜਲੀ ਦਾ ਬਿੱਲ ਨਹੀਂ ਭਰ ਹੋਇਆ, ਉਹਨਾਂ ਕੋਲੋਂ ਕਿਸ਼ਤ ਨਹੀਂ ਦੇ ਹੋਈ ਬੈਂਕ ਦੀ, ਤੇ ਉਹ ਮੈਂ ਰੋਂਦੇ ਦੇਖੇ ਨੇ। ਉਹ ਕਹਿੰਦੇ ਕਿਸ ਤਰ੍ਹਾਂ ਕੰਮ ਚਲਾ ਸਕੀਏ, ਇੰਡਸਟਰੀ ਦਾ ਤਾਂ ਬੁਰਾ ਹਾਲ ਹੈ।
ਹੁਣ ਇੰਡਸਟਰੀ ਤੁਹਾਡੀ ਕੀ ਕਿਸ ਤਰੀਕੇ ਦੇ ਨਾਲ ਅਗਲੀ ਰਣਨੀਤੀ ਜਾਂ ਕੋਈ
ਉਹ ਅਸੀਂ ਸਾਰੇ ਬੈਠ ਕੇ ਸਾਂਝਾ ਫੈਸਲਾ ਕਰਾਂਗੇ, ਪੂਰੀ ਟੀਮ ਜੋ ਫੈਸਲਾ ਕਰੂਗੀ, ਉਹ ਅਸੀਂ ਇੰਡਸਟਰੀ ਦੀ ਬਿਹਤਰੀ ਦੇ ਲਈ ਚਾਹੇ ਸਾਨੂੰ ਕੋਰਟਾਂ ਜਾਣਾ ਪਵੇ, ਸਾਨੂੰ ਐਨਜੀਟੀ ਜਾਣਾ ਪਵੇ, ਅਸੀਂ ਹਰ ਹੀਲਾ ਆਪਣੀ ਇੰਡਸਟਰੀ ਨੂੰ ਬਚਾਉਣ ਲਈ ਜ਼ੋਰ ਲਾਵਾਂਗੇ, ਕਿਉਂਕਿ ਇੰਡਸਟਰੀ ਤਾਂ ਪਲਾਇਨ ਤੇ ਬੈਠੀ ਆ। ਆ ਰਾਜਸਥਾਨ ਵਾਲੇ ਵਾਈਬ੍ਰੈਂਟ ਰਾਜਸਥਾਨ ਕਿਹੜਾ ਕਰ ਰਹੇ ਆ, ਰਾਈਜ਼ਿੰਗ ਰਾਜਸਥਾਨ, ਉਹ ਬੁਲਾ ਰਹੇ ਆ ਕਿ ਅਸੀਂ ਤੁਹਾਨੂੰ ਲੈਂਡ ਸਸਤੀ ਦਿੰਦੇ ਹਾਂ, ਸਾਡੇ ਕੋਲੇ ਆ ਜਾਓ। ਤੇ ਪੰਜਾਬ ਦੇ ਵਿੱਚ ਸਾਡੀ ਸੈਕੰਡ ਜਨਰੇਸ਼ਨ ਕੰਮ 'ਚ ਨਹੀਂ ਆ ਰਹੀ, ਇੰਡਸਟਰੀ ਤਾਂ ਵੈਸੇ ਹੀ ਬੰਦ ਹੋਣ ਕਿਨਾਰੇ ਆ। ਇਹ ਸਰਕਾਰ ਨੂੰ ਜਾਗਣ ਦਾ ਸਮਾਂ।
ਡਾਈਂਗ ਇੰਡਸਟਰੀ ਵੱਲੋਂ ਕੱਲ੍ਹ ਸੀਟੀਪੀ ਪਲਾਂਟ ਤੇ ਜਾ ਕੇ ਇਲਜ਼ਾਮ ਲਗਾਏ ਗਏ ਕਿ ਇਲੈਕਟ੍ਰੋਪਲੇਟਡ ਜਿਹੜੀ ਹੈ ਫੈਕਟਰੀ ਆ, ਉੱਥੋਂ ਪੋਲੂਸ਼ਨ ਜ਼ਿਆਦਾ ਬੁੱਢੇ ਨਾਲੇ 'ਚ ਜਾ ਰਿਹਾ ਹੈ। ਐਮਐਲਏ ਵੱਲੋਂ ਰੇਡ ਕੀਤੀ ਗਈ, ਸੋ ਕਿੱਦਾਂ ਦੇਖਦੇ ਹੋ ਪੂਰੇ ਮਸਲੇ ਨੂੰ?
ਦੇਖੋ, ਇਹ ਗੱਲ ਕਹਿਣੀ ਵੀ ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਜਿਹੜੀ ਹੈਗੀ ਆ ਉਹ ਕੰਮ ਖਰਾਬ ਕਰ ਰਹੀ ਹੈ ਸਾਰਾ। ਜੇ ਆਪਾਂ ਇਹ ਦੇਖੀਏ ਵੀ ਜਿਹੜਾ ਇਹ ਪਲਾਂਟ ਲੱਗਿਆ ਆ, ਜਿੰਨੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਪਾਣੀ ਜਾਂਦਾ ਆ, ਮੇਰਾ ਖਿਆਲ ਜਿੰਨਾ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਇੱਕ ਮਹੀਨੇ ਦਾ ਪਾਣੀ ਆ, ਉਹ ਇੱਕ ਡਾਈਂਗ ਦਾ ਮੇਰਾ ਖਿਆਲ ਇੱਕ ਜਾਂ 2 ਦਿਨ ਦਾ ਪਾਣੀ ਆ। ਇੰਨਾ ਪਾਣੀ ਉਹਨਾਂ ਦਾ ਜ਼ਿਆਦਾ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਬਿਲਕੁਲ ਸਹੀ ਕਰ ਰਹੇ ਹਾਂ। ਇੱਥੇ ਤੁਸੀਂ ਜਦੋਂ ਡਿਪਾਰਟਮੈਂਟ ਜਿਹੜੇ ਆ, ਚਾਹੇ ਉਹ ਸੈਂਟਰ ਤੋਂ ਆਇਆ ਗੌਰਮੈਂਟ ਦੇ ਜਾਂ ਇੱਥੇ ਪੰਜਾਬ ਗੌਰਮੈਂਟ ਦੇ, ਇਹਨਾਂ ਨੇ ਜਦੋਂ ਚੈੱਕ ਕੀਤਾ ਆ, ਜਦ ਉਹਦਾ ਪਾਣੀ ਜਿਹੜਾ ਡਿਸਚਾਰਜ ਜ਼ੀਰੋ ਹੋ ਕੇ ਔਰ ਉਹ ਇੱਕ ਪਾਸਿਓਂ ਇੰਨਾ ਵਧੀਆ ਪਾਣੀ ਨਿਕਲਦਾ ਪਿਆ ਜਿਹੜਾ ਤੁਸੀਂ ਡਰਿੰਕੇਬਲ ਹੈਗਾ, ਤੇ ਫਿਰ ਉਸ ਪਲਾਂਟ ਦੇ ਉੱਤੇ ਵੀ ਤੁਸੀਂ ਜਾ ਕੇ ਇਹ ਗੱਲ ਕਹਿਣੀ ਜੀ ਇਹ ਤਾਂ ਪਲਾਂਟ ਜਿਹੜਾ ਜੀ ਗਲਤ ਆ, ਅਸੀਂ ਇਹਨੂੰ ਵੀ ਬੰਦ ਕਰਾ ਦਾਂਗੇ। ਆਪਾਂ ਇਹ ਸੋਚੀਏ ਵੀ ਇੱਕ ਪਲਾਂਟ ਇੰਨਾ ਵਧੀਆ ਕੰਮ ਕਰਦਾ ਵਾ, ਜੇ ਡਾਈਂਗ ਵਾਲਾ ਪ੍ਰੋਬਲਮ ਹੈ ਉਹਦਾ ਆਪਾਂ ਕੀ ਹੱਲ ਕਰਨਾ, ਕਿੱਦਾਂ ਕਰਨਾ। ਅੱਜ ਦੁਨੀਆ ਦੇ ਵਿੱਚ ਨਵੀਂ ਤੋਂ ਨਵੀਂ ਟੈਕਨੋਲੋਜੀ ਪਈ ਆ।
ਹਰ ਕੰਟਰੀ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਕਿਆ ਮਤਲਬ ਇੰਡੀਆ ਦੇ ਵਿੱਚ ਹੀ ਇਕੱਲੀ ਡਾਈਂਗ ਹੁੰਦੀ ਹੈ, ਬਾਕੀ ਕੰਟਰੀਆਂ 'ਚ ਨਹੀਂ ਹੁੰਦੀ ਹੈ? ਜੇ ਉਹ ਉੱਥੇ ਬੈਠ ਕੇ ਪਾਣੀ ਚਲਾ ਕੇ ਸਹੀ ਕਰਕੇ ਕਿਤੇ ਯੂਜ਼ ਕਰ ਸਕਦੇ ਆ ਉਹਨੂੰ, ਤੇ ਕਿਉਂ ਨਹੀਂ ਅਸੀਂ ਲਾ ਸਕਦੇ? ਬੁੱਢੇ ਨਾਲੇ ਤੇ ਜਿਹੜੀ ਵੀ ਗੌਰਮੈਂਟ ਆਉਂਦੀ ਹੈ, ਅਸੀਂ 200 ਕਰੋੜ ਲਾਤਾ, ਅਸੀਂ 400 ਕਰੋੜ ਲਾਤਾ, 600 ਕਰੋੜ, ਜਦ ਉਹ ਠੀਕ ਨਹੀਂ ਹੋ ਰਿਹਾ ਫਿਰ ਉਹਦਾ ਕਿਉਂ ਨਹੀਂ ਹੱਲ ਲੱਭਿਆ ਜਾਂਦਾ? ਦੁਨੀਆ ਦੇ ਵਿੱਚ ਇੱਦਾਂ ਦੀ ਕੰਪਨੀ ਜਿਨ੍ਹਾਂ ਨੇ ਕਰੋੜਾਂ ਰੁਪਈਏ ਦਾ ਕੰਮ ਜਿਹੜਾ ਸੀ ਉਹ ਲੱਖਾਂ 'ਚ ਕਰਕੇ ਉਹਨੂੰ ਠੀਕ ਕਰ ਦਿੱਤਾ। ਸਰਕਾਰਾਂ ਕਰੋੜਾਂ ਰੁਪਈਆ ਲਾਈ ਜਾਂਦੇ ਨਹੀਂ, ਕਿਉਂਕਿ ਜਿੰਨਾ ਪੈਸਾ ਉੱਥੇ ਲਾਇਆ ਜਾਂਦਾ ਉਹ ਕਿੱਦਾਂ ਲੱਗ ਗਿਆ ਕਿਸੇ ਨੂੰ ਨਹੀਂ ਪਤਾ, ਸਿਵਾਏ ਜਿਹੜੇ ਆਫੀਸਰ ਸਾਹਿਬਾਨ ਆ ਜਾਂ ਜਿਹੜੇ ਮਿਨਿਸਟਰ ਆ। ਜੇ ਇੰਡਸਟਰੀ ਦੇ ਜਿਨ੍ਹਾਂ ਦੀ ਪ੍ਰੋਬਲਮ ਹੈਗੀ, ਉਹਨਾਂ ਦੇ ਨੁਮਾਇੰਦੇ ਕਿਉਂ ਨਹੀਂ ਵਿੱਚ ਲਏ ਜਾਂਦੇ? ਉਹਨਾਂ ਦੇ ਨੁਮਾਇੰਦਿਆਂ ਨੂੰ ਵਿੱਚ ਲਾਓ, ਉਹ ਉੱਥੇ ਬੈਠੇ ਹੋਣਗੇ, ਫਿਰ ਸਰਕਾਰ ਗੱਲ ਕਰੇਗੀ ਵੀ ਇਹਦਾ ਅਸੀਂ ਇੱਦਾਂ ਕਰ ਰਹੇ ਹਾਂ, ਇੰਨਾ ਪੈਸਾ ਲਾਉਣਾ, ਇਸ ਇਸ ਚੀਜ਼ ਤੇ ਲਾਉਣ ਲੱਗੇ ਆ, ਕੀ ਇਹਦੇ ਨਾਲ ਇਹ ਠੀਕ ਹੋਊਗਾ ਕਿ ਨਹੀਂ ਹੋਊਗਾ? ਠੀਕ ਹੈ।
ਲੱਗਦਾ ਕਿਤੇ ਨਾ ਕਿਤੇ ਵੀ ਜਿਹੜੀ ਸਰਕਾਰ ਹੈਗੀ ਆ, ਐਮਐਲਏ ਹੈਗੀ ਆ, ਉਹਨਾਂ ਦੇ ਦਬਾਅ ਹੈਗਾ ਵਾਤਾਵਰਣ ਪ੍ਰੇਮੀਆਂ ਦਾ ਜਿਹਨਾਂ ਨੇ ਐਲਾਨ ਕਰ ਦਿੱਤਾ ਵੀ ਜਿਹੜੀ ਬੰਦ ਕਰ ਦਿਆ ਜਾਏਗੀ।
ਦੇਖੋ, ਅਸੀਂ ਇਹ ਗੱਲ ਕਹਿੰਦੇ ਆ, ਦੇਖੋ, ਇੱਕ ਐਮਐਲਏ ਹੈ ਜਾਂ ਜਿਹੜੇ ਵੀ ਸਰਕਾਰੀ ਅਫਸਰ ਹੈਗੇ ਆ, ਉਹਨਾਂ ਨੇ ਵੀ ਕੰਮ ਕਰਨਾ ਹੈ, ਉਹਨਾਂ ਦੀ ਡਿਊਟੀਜ਼ ਹੈਗੀ, ਉਹ ਆਪਣੀ ਡਿਊਟੀਜ਼ ਕਰਨ। ਪਰ ਜੇ ਕੋਈ ਚੀਜ਼ ਕਿਤੇ ਗਲਤ ਹੋ ਰਹੀ ਆ ਜਾਂ ਕੋਈ ਇੱਦਾਂ ਦੀ ਆਪਣੀ ਪ੍ਰੋਬਲਮ ਆ ਵੀ ਆਪਾਂ ਇਹਨੂੰ ਸੋਲਵ ਕਰਨਾ ਚਾਹੁੰਦੇ ਆ, ਤੇ ਉਹ ਇੱਕ ਇਕੱਠੇ ਬੈਠ ਕੇ ਸੋਲਵ ਕੀਤੀ ਜਾ ਸਕਦੀ ਆ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਜਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾ ਕੇ। ਇਹ ਇਲਜ਼ਾਮ ਨਹੀਂ ਲਾਉਣੇ ਚਾਹੀਦੇ, ਉਹਨੂੰ ਬੈਠ ਕੇ ਥਿੰਕ ਕਰਨਾ ਚਾਹੀਦਾ ਵੀ ਆਪਾਂ ਬੈਠ ਕੇ ਸਾਰੇ ਜਣੇ ਸਲਾਹ ਕਰੀਏ ਵੀ ਆਪਾਂ ਇਹਨੂੰ ਕਿੱਦਾਂ ਕਰਨਾ, ਕਿਹੜੀ ਚੀਜ਼ ਹੈ।
ਬੰਦ ਕਰਨ ਦੀ ਕਿਹਨੇ ਗੱਲ ਕਹੀ ਗਈ ਸੀ, ਕਿਹਦੇ ਵੱਲੋਂ?
ਇਹ ਤਾਂ ਤੁਹਾਡੀ ਸਾਰੇ ਪੇਪਰ, ਤੁਸੀਂ ਆਪ ਵੀ ਸਾਰੇ ਰਿਪੋਰਟਰ ਹੋ, ਤੁਹਾਨੂੰ ਪਤਾ ਹੀ ਆ, ਪੇਪਰ ਉਹਦੇ 'ਚ ਸਾਰੇ ਪੇਪਰਾਂ 'ਚ ਆਇਆ ਵੀ ਆਪਣੇ ਐਮਐਲਏ ਸਾਹਿਬ ਗੋਗੀ ਸਾਹਿਬ ਨੇ ਕਿਹਾ ਵੀ ਮੈਂ ਉੱਥੇ ਜਾ ਕੇ ਵੀ ਇਹਨੂੰ ਵੀ ਬੰਦ ਕਰਾ ਦੇਣਾ ਤੁਸੀਂ, ਕਿਉਂਕਿ ਉਹ ਬੰਦ ਕੀਤੇ ਆ। ਇੱਕ ਕੰਮ ਸਹੀ ਕਰਨ ਵਾਲਾ ਜੇ ਆਪਾਂ ਉਹਨੂੰ ਵੀ ਬੰਦ ਕਰਨਾ ਹੈ ਤਾਂ ਫਿਰ ਫਾਇਦਾ ਕੀ ਹੈਗਾ? ਇਹ ਐਮਐਲਏ ਸਾਹਿਬ ਦਾ ਤਾਂ ਇਹ ਚਾਹੀਦਾ ਵੀ ਭਾਈ ਦੇਖੋ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਤੁਹਾਨੂੰ ਉਹਨਾਂ ਨਾਲ ਬੈਠ ਕੇ ਗੱਲ ਕਰਦੇ ਹਾਂ ਵੀ ਉਹਨਾਂ ਨੇ ਕਿੱਦਾਂ ਕਰਕੇ ਕੀਤਾ, ਕਿਹੜੇ ਕੈਮੀਕਲ ਯੂਜ਼ ਕਰ ਰਿਹਾ, ਕਿਹੜਾ ਪ੍ਰੋਸੈਸ ਯੂਜ਼ ਕਰ ਰਿਹਾ, ਜਿਹਦੇ ਕਰਕੇ ਇਹ ਸਾਰਾ ਕੁਝ ਸਹੀ ਹੋ ਗਿਆ ਹੈਗਾ, ਆਪਾਂ ਇੱਧਰ ਵੀ ਉਹ ਲਾ ਲੈਂਦੇ। ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਇੱਕ ਮਿਲ ਬੈਠ ਕੇ ਫੈਸਲਾ ਕਰਕੇ ਕੰਮ ਨੂੰ ਸਹੀ ਚੀਜ਼ 'ਤੇ ਲਿਜਾਣਾ ਤਾਂ ਫਾਇਦਾ ਹੈ, ਜਾਂ ਕਿ ਆਪਾਂ
ਆਹਤ ਦੇ ਵਿੱਚ ਆ, ਕਿਸੇ ਡਰ ਦੇ ਵਿੱਚ ਆ, ਲੱਗਦਾ ਕਿ ਇੰਡਸਟਰੀ ਨੂੰ ਜਿਹੜਾ ਖਤਰਾ ਮੰਡਰਾ ਰਿਹਾ ਜਿਸ ਹਿਸਾਬ ਦੇ ਨਾਲ ਲਗਾਤਾਰ?
ਨਹੀਂ, ਅਸੀਂ ਕੋਈ ਐਸੀ ਖਤਰੇ ਖੁਤਰੇ ਵਾਲੀ ਗੱਲ ਨਹੀਂ, ਕਿਉਂਕਿ ਦੇਖੋ ਇਹ ਜਿਹੜਾ ਜਦ ਸਾਡਾ ਪਲਾਂਟ ਉਹ ਸਿਰਾ ਜੇ ਸਹੀ ਚੱਲਦਾ ਪਿਆ, ਜਿਹੜੇ ਲੋਕ ਅਸੀਂ ਸਾਡੇ ਇੰਡਸਟਰੀ ਭਰਾ ਜਿਹੜੇ ਉੱਥੇ ਪਾਣੀ ਚੁਕਾਉਂਦੇ ਪਏ ਆ, ਉਹਨਾਂ ਨੇ 100% ਲਿਫਟਿੰਗ ਦਿੱਤੀ ਆ। ਉਹ ਗੌਰਮੈਂਟ ਨੇ, ਡਿਪਾਰਟਮੈਂਟ ਨੇ ਜੋ ਉਹਨਾਂ ਨੂੰ ਪਰਮਿਸ਼ਨ ਦਿੱਤੀ ਆ, ਉਹਨਾਂ ਦਾ ਪਾਣੀ ਸਾਰਾ ਚੈੱਕ ਕਰਕੇ ਵੀ ਇੰਨਾ ਤੁਹਾਡਾ ਪਾਣੀ ਨਿਕਲਦਾ, ਇਹ ਤੁਸੀਂ ਉੱਥੇ ਉਹ ਕੀਤਾ, ਉਹਨਾਂ ਨੇ ਐਗਰੀਮੈਂਟ ਹੋਏ ਹੋਏ ਆ, ਉਹ ਸਾਰਾ ਕਰਦੇ ਆ। ਤੇ ਇਸ ਕਰਕੇ ਇੰਡਸਟਰੀ ਨੂੰ ਬੰਦ ਇੱਦਾਂ ਕੋਈ ਥੋੜ੍ਹੀ ਕਰ ਸਕਦਾ ਵੀ ਆਪਾਂ ਆਏ ਜੀ ਮੈਂ ਕਹਿ ਤਾ ਤੇ ਇੰਡਸਟਰੀ ਬੰਦ ਕਰ ਦਿਓ। ਇੱਦਾਂ ਇੰਡਸਟਰੀਆਂ ਨਹੀਂ ਬੰਦ ਹੁੰਦੀਆਂ। ਫਿਰ ਜੇ ਇਹ ਇੰਡਸਟਰੀ ਬੰਦ ਕਰਨੀ ਤਾਂ ਫਿਰ ਰੈਵਨਿਊ ਕਿੱਥੋਂ ਲੈਣਾ?
ਮਿਨਿਸਟਰ ਸਾਹਿਬ ਨੇ ਤਨਖਾਹ ਕਿੱਥੋਂ ਲੈਣੀ ਹੈ?
ਸਰ, ਜੋ ਲੋਕਲ ਐਮਐਲਏ
ਐਮਐਲਏ ਨੇ ਤਨਖਾਹ ਕਿੱਥੋਂ ਲੈਣੀ ਹੈ? ਗਵਰਨਮੈਂਟ ਲੋਕਲ ਬਾਡੀਜ਼ ਕਿੱਥੋਂ ਚੱਲਣਗੀਆਂ? ਕਾਰਪੋਰੇਸ਼ਨਾਂ ਕਿੱਦਾਂ ਚੱਲਣਗੀਆਂ?
ਸਰ, ਜੋ ਸਥਾਨਕ ਐਮਐਲਏ ਪਾ ਰਹੇ ਆ ਦਬਾਅ ਇੰਡਸਟਰੀ ਤੇ, ਉਸ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੂੰ ਜਾਂ ਮੁੱਖ ਮੰਤਰੀ ਨੂੰ ਜਾਂ ਚੀਫ ਸੈਕਟਰੀ ਨੂੰ ਮਿਲਿਆ ਜਾਊਗਾ?
ਜੇ ਬਿਲਕੁਲ ਜੀ, ਇਹ ਹੁਣ ਤਾਂ ਦੇਖੋ ਦੇਰੀ ਇਹ ਜੇ ਗੱਲ ਚੱਲੀ ਆ, ਅਸੀਂ ਤੁਹਾਨੂੰ ਇਹੀ ਕਹਿੰਦੇ ਵੀ ਇਹਦਾ ਹੱਲ ਕੱਢਣਾ ਚਾਹੀਦਾ। ਇਕੱਠੇ ਬੈਠੋ, ਇਕੱਠੇ ਬੈਠ ਕੇ ਹੱਲ ਕੱਢੋ। ਹੱਲ ਕੱਢਣ ਦਾ ਸੋਚੋ। ਜੇ ਐਡੇ ਐਡੀਆਂ ਕੰਪਨੀਜ਼, ਐਡੇ ਐਡੀਆਂ ਵੱਡੀਆਂ ਕੰਟਰੀਜ਼ ਜਿਹੜੀਆਂ, ਜਿਨ੍ਹਾਂ ਦੀ ਕਿੰਨੀ ਜ਼ਿਆਦਾ ਇੰਡਸਟਰੀ ਆ ਉਹ, ਤੇ ਉਹਨਾਂ ਨੇ ਹੱਲ ਲੱਭੇ ਹੋਏ ਤਾਂ ਸਾਨੂੰ ਲੱਭਣ ਨੂੰ ਕਿਹੜੀ ਪ੍ਰੋਬਲਮ? ਆਪਾਂ ਹੱਲ ਤਾਂ ਹਰ ਚੀਜ਼ ਦਾ ਹੈਗਾ, ਪਰ ਉਹ ਇਹ ਵੀ ਆਪਾਂ ਸਿਰ ਬੈਠ ਕੇ ਜਦੋਂ ਚਾਰ ਬੰਦੇ ਸੋਚਾਂਗੇ ਤੇ ਉਹਦਾ ਹੱਲ ਨਿਕਲੇਗਾ ਔਰ ਸਾਰਾ ਕੁਝ ਸਾਫ਼ ਹੋਏਗਾ।
सर, ओवरऑल किस तरीके का गवर्नमेंट का सपोर्ट मिल रहा है इंडस्ट्री वालों को?
देखो, इंडस्ट्री को आजकल कोई सपोर्ट नहीं हो रही है। इंडस्ट्री बहुत ज़्यादा परेशानी में है। गवर्नमेंट नए से नया कानून ला रही है, नए से नई प्रॉब्लम्स हो रही हैं रोज़। हमारे रॉ मटेरियल के रेट बढ़ रहे हैं, बिजली के रेट बढ़ रहे हैं। एक तरफ तो बिजली फ्री देनी है, दूसरी तरफ इंडस्ट्री के ऊपर वो उसका सारा बर्डन डाला जा रहा है। कितनी देर को आदमी, एक आदमी 10 किलो उठा सकता, 15 किलो उठा लेगा, 20 किलो उठाएगा, जब उसको 40-50 किलो उसके ऊपर रख जाएगा वो बैठ जाएगा, फिर उससे चला नहीं जाएगा। वही हाल इंडस्ट्री का। अगर आप इंडस्ट्री के ऊपर भार डाले जाएगा और इंडस्ट्री के ਉੱਤੇ ਪੈਸੇ ਤੁਸੀਂ ਮਾਲ ਸਿੱਟੀ ਜਾਓਗੇ, ਕਰੀ ਜਾਓਗੇ, ਤੇ ਉਹ ਇੰਡਸਟਰੀ ਇੱਕ ਦਿਨ ਕਹੇਗੀ ਮੇਰੇ ਹੋਦੇ, ਕਿਉਂਕਿ ਨਵੀਂ ਜਨਰੇਸ਼ਨ ਸਿਰਫ ਇਸੇ ਕਰਕੇ ਇੰਡੀਆ ਦੇ ਵਿੱਚ ਕੰਮ ਨਹੀਂ ਕਰਨਾ ਚਾਹੁੰਦੀ ਕਿ ਸਾਨੂੰ ਇੱਥੇ ਇੰਨੀਆਂ ਪ੍ਰੋਬਲਮਸ ਆ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੇ ਕੋਈ ਡਿਪਾਰਟਮੈਂਟ, ਕਦੇ ਕੋਈ ਡਿਪਾਰਟਮੈਂਟ, ਕਦੇ ਕੋਈ ਪ੍ਰੋਬਲਮ। ਅਸੀਂ ਇਹਦੇ ਨਾਲ ਵਧੀਆ ਜਾ ਕੇ ਬਾਹਰ ਨੌਕਰੀ ਕਰ ਲਾਂਗੇ, ਪਹਿਲੀ ਦੀ ਤੇਲੀ ਸਾਨੂੰ ਪੈਸੇ ਤਨਖਾਹ ਮਿਲ ਜਾਇਆ ਕਰੂ, ਆਰਾਮ ਨਾਲ ਕਰਾਂਗੇ ਸ਼ਾਮ ਨੂੰ। ਤੁਸੀਂ ਤਾਂ ਸਾਰਾ ਦਿਨ ਮੱਥਾ ਵੀ ਮਾਰਦੇ ਹੋ, 5-500 ਬੰਦੇ, ਹਜ਼ਾਰ ਹਜ਼ਾਰ ਬੰਦੇ ਨੂੰ ਤੁਸੀਂ ਨੌਕਰੀਆਂ ਵੀ ਦਿੱਤੀਆਂ ਹੋਈਆਂ, ਸਰਕਾਰ ਨੂੰ 30% ਟੈਕਸ ਵੀ ਦੇਈ ਜਾਂਦੇ ਹੋ, ਤੇ ਪਰੇਸ਼ਾਨੀ ਦੀ ਪਰੇਸ਼ਾਨੀ ਫੇਰ ਉਹੀ ਆ।